ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸਰਾਲੀ ਮੰਡ। ਸਰਾਲੀ ਮੰਡ ਦੋਸਤੋ ਪਿੰਡ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਸ਼ਗਰੀ ਪਿੰਡ ਬਿਲਕੁਲ ਲਾਗੇ ਦੋਸਤੋ, ਸਰਹਾਲੀ ਥੋੜੀ ਦੂਰੀ ਤੇ ਹੈਗੀ ਹੈ ਤੇ ਬੁਰਜ ਨੱਥੂਕੇ ਹੋ ਗਿਆ ਦੋਸਤੋ, ਠੀਕ ਹੈ ਜੀ। ਇਸੇ ਤਰ੍ਹਾਂ ਦੋਸਤੋ ਕੈਰੋਂ ਦੀ ਦੂਰੀ ਥੋੜੀ ਹੈਗੀ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸਰਾਲੀ ਮੰਡ ਕਰਨੀ ਹੈ ਜੀ। ਵੀਰ ਪ੍ਰਭ ਦੇ ਕੋਲੇ ਆਏ ਆ ਦੋਸਤੋ ਤੇ ਪਸ਼ੂ ਅੱਜ ਤੁਹਾਨੂੰ ਇਸ ਘਰੋਂ ਆਪਾਂ ਤਿੰਨ ਦਿਖਾ ਦਾਂਗੇ। ਜ਼ਿਆਦਾਤਰ ਜਿਹੜਾ ਕੰਮ ਹੈਗਾ ਵਹਿੜਾਂ ਦੇ ਉੱਪਰ ਹੀ ਆ ਦੋਸਤੋ, ਵਿਕਰੀ ਵਾਲੇ ਪਸ਼ੂ ਵਹਿੜਾਂ ਹੀ ਆਉਂਦੀਆਂ ਨੇ ਇਸ ਘਰੇ, ਠੀਕ ਹੈ ਜੀ। ਤੇ ਤਿੰਨ ਵਹਿੜਾਂ ਨੇ, ਤਿੰਨੇ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਪੂਰੀ ਡਿਟੇਲ ਜਿਹੜੀ ਆ ਉਹ ਆਪਾਂ ਬਾਈ ਪ੍ਰਭ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ 26 ਸਤੰਬਰ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਲਓ ਜੀ, ਟਾਈਮ ਕੋਈ ਸ਼ਾਮ ਦੇ 3:30 ਵਜੇ ਦਾ ਹੈਗਾ। ਬਾਕੀ ਐਨੀਮਲ ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਇਹ ਆ ਦੋਸਤੋ ਫਸਟਲੀ ਵੀ ਆਪਦਾ ਪਸ਼ੂ ਜਿਹੜਾ ਦੋਸਤੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਫਿਰ ਖਰੀਦਿਆ ਜਾਵੇ, ਠੀਕ ਹੈ ਜੀ। ਤੇ ਗੱਭਣ ਪਸ਼ੂ ਆਪਾਂ ਕਹਿ ਦਿੰਦੇ ਵੀ ਆਪਦੀ ਤਸੱਲੀ ਹੈ ਜਿਹੜੀ ਦੋਸਤੋ ਤਿੱਪ ਕੇ ਕੀਤੀ ਜਾਵੇ। ਆਜੋ ਕਰਦੇ ਹਾਂ ਗੱਲਬਾਤ ਵੀਰ ਪ੍ਰਭ ਦੇ ਨਾਲ। ਸਭ ਤੋਂ ਪਹਿਲਾਂ ਵੀਰ ਪ੍ਰਭ, ਕੀ ਹਾਲ ਨੇ?
ਵਧੀਆ ਵੀਰ, ਤੁਸੀਂ ਸੁਣਾਓ?
ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਵਧੀਆ।
ਅੱਛਾ ਪ੍ਰਭ, ਅੱਜ ਪਸ਼ੂ ਆਪਣੇ ਕੋਲ ਤਿੰਨ ਵਹਿੜਾਂ ਹੀ ਵਿਕਾਊ ਆ?
ਹਾਂਜੀ, ਤਿੰਨ ਵਹਿੜਾਂ ਸੱਜਣਾ ਸੂਈਆਂ ਤਿੰਨੇ।
ਤਿੰਨੇ ਸੱਜਣਾ ਹਨਾ?
ਹਾਂਜੀ ਹਾਂਜੀ।
ਠੀਕ ਹੈ ਭਰਾ। ਤੇ ਸੂਈਆਂ ਵੀ ਮਤਲਬ ਕਿ ਦਿਨਾਂ ਦੇ ਵਿੱਚ ਹੀ ਆ?
ਹਾਂਜੀ ਹਾਂਜੀ, ਇੱਕ ਤਿੰਨਾਂ ਦਿਨਾਂ, ਦੂਜੀਆਂ ਪੰਜਾਂ ਪੰਜਾਂ ਸੱਤਾਂ ਸੱਤਾਂ ਦਿਨਾਂ ਦੀਆਂ।
ਠੀਕ ਹੈ ਜੀ, ਪੰਜਾਂ ਪੰਜਾਂ ਸੱਤਾਂ ਸੱਤਾਂ ਦਿਨਾਂ ਦੀਆਂ।
ਹਾਂਜੀ ਹਾਂਜੀ।
ਠੀਕ ਆ। ਤੇ ਪ੍ਰਭ ਸਟਾਰਟ ਕਰਦੇ ਆ ਪਹਿਲੇ ਨੰਬਰ ਤੋਂ, ਇੱਥੋਂ ਸਟਾਰਟ ਕਰ ਲਈਏ, ਠੀਕ ਆ।
ਹਾਂਜੀ।
ਬਿਲਕੁਲ ਤਾਜ਼ੀਆਂ ਦੋਸਤੋ, ਠੀਕ ਆ, ਬੌਲੇ ਤੋਂ ਬਾਹਰ ਹੀ ਆਈਆਂ, ਕੋਈ 5-5 7-7 ਦਿਨਾਂ ਦੀਆਂ ਸੂਈਆਂ। ਨਾਲ ਦੀ ਨਾਲ ਡਿਟੇਲ ਲੈ ਲਾਂਗੇ, ਰੇਟ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਕੀਤਾ ਜਾਊਗਾ, ਠੀਕ ਆ ਜੀ। ਤੇ ਪਹਿਲੇ ਨੰਬਰ ਤੋਂ ਵੀਰ ਪ੍ਰਭ, ਇਹਦੀ ਕੀ ਡਿਟੇਲ ਆ ਇਸ ਬੱਚੀ ਦੀ?
ਆ ਪਹਿਲਾ ਸੂਆ ਸੂਈ ਆ।
ਪਹਿਲਣ।
ਹਾਂਜੀ ਹਾਂਜੀ।
ਠੀਕ ਆ ਜੀ।
ਤੀਜਾ ਦਿਨ ਸੂਈ ਨੂੰ, ਆ ਨਾੜੂ ਤੇ ਬੱਚਾ।
ਲਓ ਜੀ, ਤੀਜਾ ਦਿਨ ਦੋਸਤੋ ਅੱਜ ਸੂਈ ਨੂੰ ਤੇ ਬੱਚਾ ਬਿਲਕੁਲ ਨਾੜੂ ਤੇ ਆ, ਦੇਖ ਸਕਦੇ ਜੀ, ਠੀਕ ਹੈ, ਨਾੜੂ ਬੱਚੇ ਦੇ ਬਿਲਕੁਲ ਨਾਲ।
ਹਾਂਜੀ।
ਮਗਰ ਬੱਚਾ ਆ ਗਿਆ ਜੀ?
ਵੱਛਾ ਵੱਛਾ।
ਬੱਚਾ। ਪਹਿਲੀ ਵੈੜ ਜਿਹੜੀ ਆ ਦੋਸਤੋ ਇਹਦੇ ਮਗਰ ਬੱਚਾ ਹੈ, ਸੂਆ ਦੂਜਾ ਹੈ ਜੀ?
ਨਹੀਂ, ਪਹਿਲਾ ਪਹਿਲਾ।
ਪਹਿਲਣ ਬੱਚੀ?
ਹਾਂਜੀ ਹਾਂਜੀ, ਪਹਿਲਣ।
ਅੱਛਾ, ਪਹਿਲਣ ਬੱਚੀ ਹੈ, ਠੀਕ ਆ। ਤੇ ਦਿਨ ਇਹਨੂੰ ਕਿੰਨੇ, 5-6 ਦਿਨ?
ਨਹੀਂ, ਤੀਜਾ ਚੌਥਾ ਦਿਨ ਸੂਈ ਨੂੰ।
ਤੀਜਾ ਦਿਨ, ਤੀਜਾ ਦਿਨ, ਠੀਕ ਆ ਜੀ।
ਹਾਂਜੀ ਹਾਂਜੀ।
ਬੌਲੇ ਤੇ ਫਿਰ ਹੈ?
ਭਾਵੇਂ ਬੌਲਾ ਲਾ ਲਓ, ਭਾਵੇਂ ਦੁੱਧ ਲਾ ਲਓ।
ਠੀਕ ਆ। ਕਿੰਨਾ ਕੁ ਗਿਣ ਸਕਦੇ ਆਪਾਂ ਹੁਣ?
ਹਾਂਜੀ। ਵਿਖਾਵਾ ਭਾਵੇਂ 11-12 ਕਿਲੋ ਕਰੀ, ਜਿਹੜਾ ਲੋਹੇ ਵਰਗਾ 10 ਕਿਲੋ ਬਣਾ ਦੂਗੀ ਦੋਵਾਂ ਟਾਈਮਾਂ ਦਾ।
ਵੀ 10 ਕਿਲੋ ਜਿਹੜਾ ਹੁਣ ਬਿਲਕੁਲ ਹਾਜ਼ਰ, ਕੋਈ ਚੋਲੇ ਆਣ ਕੇ ਹੈ।
ਹਾਂਜੀ ਹਾਂਜੀ, ਜਿਹੜਾ ਹਾਜ਼ਰ ਹੋਣ। ਹਾਂਜੀ ਹਾਂਜੀ, ਦੋ ਟਾਈਮ ਤਸੱਲੀ ਕਰੇ ਆਪਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਪਹਿਲਣ ਬੱਚੀ ਜਿਹੜੀ ਆ, ਪਹਿਲਣ ਬੈੜ ਆਪਾਂ ਤੁਹਾਨੂੰ ਦਿਖਾ ਦਿੱਤੀ, ਠੀਕ ਹੈ। ਤੀਜਾ ਚੌਥਾ ਦਿਨ ਕੋਈ ਵੀਰ ਮੰਨ ਕੇ ਸੌਦਾ ਕਰ ਲੇ। 11 ਕਿਲੋ ਵੀਰ ਕਹਿੰਦਾ, ਪਰ 10 ਕਿਲੋ ਜਿਹੜਾ ਮੰਨ ਕੇ ਜਿਹੜਾ ਦੋਸਤੋ ਬਿਲਕੁਲ ਨੈਟ ਹਾਜ਼ਰ ਜਿਹੜਾ ਠੰਡਾ ਕਰਕੇ ਆਪਾਂ ਕਹਿ ਲਈਏ ਵੀ 10 ਕਿਲੋ ਕੋਈ ਵੀਰ ਬੌਲੇ ਦੇ ਵਿੱਚ ਚਾਹੇ ਦੁੱਧ ਦੇ ਵਿੱਚ ਸਮਝ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਚਵਾਈ ਥਣਾ ਦੀ ਪ੍ਰਭ ਚਾਰਾਂ ਦੀ ਓਕੇ ਰਿਪੋਰਟ?
ਓਕੇ ਓਕੇ, ਚਵਾਈ ਦੀ ਮਾੜਾ ਡੰਗਰ ਲਈਦਾ ਹੀ ਨਹੀਂ।
ਠੀਕ ਆ। ਸੋ ਚਵਾਈ ਜਿਹੜੀ ਆ ਦੋਸਤੋ ਨਾਰਮਲ ਹੀ ਆ, ਨਰਕ ਪਰਖ ਵੀਰ ਚੰਗੀ ਕਰਕੇ ਤਸੱਲੀ ਕਰਕੇ ਪਸ਼ੂ ਖਰੀਦਦਾ, ਚਾਹੇ ਦੋ ਨਗ ਚਾਹੇ ਤਿੰਨ ਨਗ। ਬੇਸ਼ੱਕ ਦੋਸਤੋ ਨਗਾਂ ਦੀ ਗਿਣਤੀ ਕਰ ਲਈਏ ਵੀ 2-3 ਨਗ ਹੀ ਹੋਣਗੇ ਹਰ ਵਾਰ, ਪਰ ਜਿਹੜੀ ਤਸੱਲੀ ਆ ਦੋਸਤੋ ਉਹ ਬਖੂਬੀ ਢੰਗ ਨਾਲ ਕਰਕੇ ਤਸੱਲੀ ਜਿਹੜੀ ਫੇਰ ਖਰੀਦਿਆ ਜਾਂਦਾ ਪਸ਼ੂ, ਠੀਕ ਆ। ਆਹ ਦੇਖੋ, ਬਾਕੀ ਹਵਾਨੇ ਦੀ ਬਣਤਰ ਸੋਹਣੀ ਆ, ਠੀਕ ਆ ਜੀ। ਬਿਲਕੁਲ ਥਣ ਵੀ ਪ੍ਰੋਪਰ ਮੁੱਠੀ ਵਾਲਾ ਤੇ ਪਹਿਲਣ ਵੱਛੀ, ਪਹਿਲਣ ਵੈੜ ਜਿਹੜੀ ਇਹ ਸੂਈ ਆ, ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਤੀ ਆ, ਠੀਕ ਆ ਜੀ। ਮੇਲ ਕਾਫ ਥੱਲੇ ਤੇ ਮੁੱਲ ਪੜਤਾ ਪੁੱਛ ਲੈਂਦੇ ਆ ਵੀਰ ਤੋਂ, ਕੀ ਕਰੂਗਾ, ਕੀ ਡਿਮਾਂਡ ਕਰੂਗਾ, ਠੀਕ ਆ। ਆਹ ਥਣ ਥੁਣ ਹੈਗਾ, ਠੀਕ ਆ ਜੀ। ਆਹ ਦੇਖੋ, ਠੀਕ ਆ। ਤੇ ਪ੍ਰਭ ਕਿੰਨਾ ਮੁੱਲ ਲੈਣ ਦੇਣ ਕੀ ਰਹੂਗਾ ਇਹਦਾ?
ਮੁੱਲ ਅੱਜ ਆਪਾਂ ਲੈਣ ਦੇਣ ਵਾਲੇ ਕਰ ਲੈਣੇ ਆ।
ਅੱਛਾ ਜੀ, ਠੀਕ ਆ ਵੀਰ।
ਹਾਂਜੀ, ਮੁੱਲ ਕਰਾਉਣ ਨੂੰ ਭਾਵੇਂ 35 36 ਜੋ ਮਰਜ਼ੀ ਕਰੀ ਜਾਓ, ਆਪਾਂ 32,000 ਦੀ ਦੇ ਦੇਣੀ ਆ।
32,000 ਦੀ,
ਹਾਂਜੀ ਹਾਂਜੀ, ਉਹ 'ਚ ਥੋੜ੍ਹਾ ਬਹੁਤਾ ਮਾਣ ਤਾਣ ਹੋ ਜੂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਆਏ ਗਏ ਦਾ। ਹਾਂਜੀ ਹਾਂਜੀ,
ਆਏਗਾ ਇਹਦਾ ਦੋਸਤੋ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। 32,000 ਵੀਰ ਨੇ ਮੰਗ ਰੱਖੀ ਹੈ ਵੀ ਲੈਣ ਦੇਣ ਵਾਲੀ ਗੱਲਬਾਤ 32,000, ਠੀਕ ਆ।
ਮੁੱਲ ਕਰਾਉਣ ਨੂੰ ਭਾਵੇਂ ਮੁੱਲ ਵੀ ਕਰਨਾ ਤਾਂ 35 36 ਜੋ ਮਰਜ਼ੀ ਕਰੀ ਜਾਈਏ, 32,000 ਚ ਮਾਣ ਤਾਣ ਹੋ ਜਾਊਗਾ।
ਆਹ ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ ਹਾਂਜੀ
32,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਮੁੱਲ ਵੀਰਾਂ ਦਾ ਭਾਵੇਂ 35 34 ਜਿੰਨਾ ਮਰਜ਼ੀ ਕਰ ਲਈਏ, ਠੀਕ ਆ। 32 ਚੋਂ ਕੋਈ ਛੋਟ ਛਾਪਾ ਮੌਕੇ ਤੇ, ਉਹ ਮੌਕੇ ਦੀ ਗੱਲ ਵੀ ਜਦੋਂ ਤੁਸੀਂ ਖਰੀਦਣ ਲੱਗੇ ਤਸੱਲੀ ਕਰ ਲਿਓ, ਮਾਨਤਾਨ 32,000 ਚੋਂ, ਠੀਕ ਹੈ।
ਹਾਂਜੀ ਹਾਂਜੀ, ਮਾਣ ਤਾਣ ਕਰ ਦਾਂਗੇ ਆਏ ਗਏ ਦਾ।
ਇਹ ਪਹਿਲੇ ਨੰਬਰ ਤੇ ਜਿਹੜੀ ਆ ਦੋਸਤੋ ਵੈੜ ਹੈਗੀ, ਠੀਕ ਆ।
ਹਾਂਜੀ,
ਉਸ ਤੋਂ ਬਾਅਦ ਦੂਜੇ ਨੰਬਰ ਤੇ ਇੱਕ ਤੁਹਾਨੂੰ ਵਿਖਾ ਦਿੰਦੇ ਆ, ਕ੍ਰੋਸ ਅੰਗ ਦੇ ਵਿੱਚ ਹੀ ਆ। ਜਿੰਨੀਆਂ ਤਿੰਨੇ ਵੈੜਾਂ ਦਿਖਾਉਣੀਆਂ ਤਿੰਨੇ ਕ੍ਰੋਸ ਅੰਗ ਦੇ ਵਿੱਚ ਆ।
ਦੂਜੇ ਨੰਬਰ ਤੇ ਜਰਸੀ ਪੰਜਾਬ ਦੀ।
ਜਰਸੀ ਆ ਗਈ ਹੈ,
ਹਾਂਜੀ, ਆਹ ਮਗਰ ਇਹਦੀ ਵੱਛੀ ਆ।
ਲਓ ਜੀ, ਮਗਰ ਜਰਸੀ।
ਹਾਂਜੀ, ਮਗਰ ਵੱਛੀ ਇਹਦੇ।
ਦੂਜੇ ਨੰਬਰ ਤੇ ਦੋਸਤੋ ਜਰਸੀ ਵੈੜ ਤੁਹਾਨੂੰ ਬਾਹਰ ਹੀ ਕੱਢ ਕੇ ਦਿਖਾ ਦਿੰਦੇ ਆ। ਜਰਸੀ ਆ ਦੂਜੇ ਨੰਬਰ ਤੇ, ਮਗਰ ਕਾਫ ਬਿਲਕੁਲ ਵੇਖ ਸਕਦੇ ਫੀਮੇਲ ਕਾਫ ਆ ਮਗਰ ਜਰਸੀ ਦੇ ਵਿੱਚ, ਮਗਰ ਵੱਛੀ ਆ, ਠੀਕ ਆ। ਆਹ ਦੇਖੋ ਜੀ, ਆਹ ਦੇਖੋ। ਇਹਨੂੰ ਪ੍ਰਭ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹਫ਼ਤੇ ਦੇ ਅੰਦਰ ਬਾਹਰ ਵਾ।
ਠੀਕ ਆ ਜੀ, ਹਫਤੇ ਦੇ ਅੰਦਰ ਬਾਹਰ ਜਿਹੜਾ ਦੋਸਤੋ ਸਮਾਂ ਹੋ ਗਿਆ ਇਹਨੂੰ, ਠੀਕ ਆ। ਹਫਤਾ ਕੋਈ ਵੀਰ ਮੰਨ ਲੇ, ਠੀਕ ਆ। ਤੇ ਸੂਆ ਇਹ ਵੀ ਦੂਜਾ, ਦੂਜੇ ਸੂਪੇ ਆ।
ਆਹ ਦੂਜਾ ਸੂਆ।
ਅੱਛਾ, ਹੁਣ ਪੰਜਾਂ ਛੇਆਂ ਦਿਨਾਂ ਦੇ ਕਿੰਨਾ ਕੁ ਦੁੱਧ ਹੁਣ ਆਪਾਂ ਕੈਲਕੂਲੇਟ ਕੀਤਾ, ਕਿੰਨਾ ਕੁ ਚਵਾਈ ਹੈ?
ਵਿਖਾਵਾ 11 12 ਕਿਲੋ ਦਾ ਕਰੀ ਜਾਵੇ, 10 ਕਿਲੋ ਲੋਹੇ ਵਰਗਾ ਹੈਗਾ ਇਹਦੇ ਥੱਲੇ।
ਠੀਕ ਆ ਜੀ, 10 ਕਿਲੋ ਜਿਹੜਾ ਦੋਸਤੋ ਤੁਸੀਂ ਮੰਨ ਕੇ ਸੌਦਾ ਕਰ ਲਿਓ, ਵੈਸੇ 11 ਕਿਲੋ ਵੀ ਹੋ ਸਕਦਾ, 10 ਤੋਂ ਬਾਹਰ ਹੀ ਆ, ਪਰ 10 ਕਿਲੋ ਜਿਹੜੀ ਹੱਥੀਂ ਚਵਾਈ ਕਰੋਗੇ ਦੋਸਤੋ 10 ਕਿਲੋ ਮੰਨ ਕੇ ਸੌਦਾ ਕਰਿਓ, ਠੀਕ ਆ। 10 ਕਿਲੋ ਜਿਹੜਾ ਬਿਲਕੁਲ ਠੰਡਾ ਕਰਕੇ ਵੀਰਾਂ ਦਾ ਵੀ ਲੋਹੇ ਤੇ ਲਕੀਰ ਵਾਲੀ ਗੱਲਬਾਤ, 10 ਕਿਲੋ, ਠੀਕ ਆ।
ਆਹ ਵੀ ਫੇਸ ਕੁਆਲਿਟੀ ਵੀ ਸੋਹਣੀ ਹੈ,
ਆਹ ਦਿਖਾਇਓ ਜੀ, ਆਹ ਵੇਖੋ, ਆਹ ਦੇਖੋ, ਠੀਕ ਹੈ। ਜਰਸੀ ਬਰੀਡ ਆ ਦੋਸਤੋ, ਠੀਕ ਹੈ, ਜਰਸੀ ਬਰੀਡ ਆ।
ਥਣ ਥੂਣ ਵੀ ਬਹੁਤ ਪਿਆਰਾ ਲੱਗਾ।
ਤੇ ਆਹ ਦੇਖੋ ਥਣ, ਠੀਕ ਹੈ ਜੀ। ਥਣ ਥੁਣ ਦੀ ਕੁਆਲਿਟੀ ਪੂਰੀ ਚੰਗੀ ਆ, ਮੁੱਠੀ ਵਾਲਾ ਥਣ, ਠੀਕ ਹੈ। ਆਹ ਦੇਖੋ, ਲਓ ਜੀ, ਠੀਕ ਹੈ ਜੀ। ਸੋ ਦੋਸਤੋ ਇਸ ਵੈੜ ਦੇ ਮਗਰ ਬੱਚਾ ਜਿਹੜਾ ਹੈਗਾ ਫੀਮੇਲ ਕਾਫ ਆ, ਬੱਚੀ ਆ, ਤੁਹਾਨੂੰ ਬੱਚੀ ਦਿਖਾਤੀ ਆ। ਆਪ ਵੀ ਜਰਸੀ ਬਰੀਡ ਦੇ ਵਿੱਚ ਆ ਤੇ ਮਗਰ ਜਿਹੜੀ ਬੱਚੀ ਆ ਬੱਚੀ ਉਹ ਵੀ ਜਰਸੀ ਵਿੱਚ, ਠੀਕ ਹੈ ਜੀ।
ਵੱਛੀ ਵੀ ਜਰਸੀ ਆ। ਹਾਂਜੀ
ਮਗਰ ਬੱਚਾ ਜਿਹੜਾ ਉਹ ਵੀ ਜਰਸੀ ਦੇ ਵਿੱਚ ਆ। ਇੱਕ ਵਾਰੀ ਆ ਤੁਸੀਂ ਫੇਰ ਦੇਖ ਲਓ। ਆਹ ਲਓ ਜੀ, ਵੀ 10-10 ਕਿਲੋ ਦੁੱਧ ਜਿਹੜਾ ਬਿਲਕੁਲ ਹੁਣ ਮੌਕੇ ਤੇ ਹਾਜ਼ਰ ਆ, ਵੀ ਆਪਦਾ ਦੋ ਡੰਗ ਵੀਰ ਕੋਈ ਚੋਲੇ।
ਹਾਂਜੀ ਹਾਂਜੀ, ਵਿਖਾਵਾ ਭਾਵੇਂ 11-12 ਕਿਲੋ ਕਰੀ ਜੇ, ਹੋਊ 11 ਹੀ, 10 ਦੀ ਗਰੰਟੀ ਭਾਵੇਂ ਜੰਮੂ ਤੱਕ ਲੈ ਜਾਓ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਤੇ ਕੀ ਮੁੱਲ ਇਹਦਾ ਪ੍ਰਭ ਕੀ ਰਹੂਗਾ? ਹੈ
ਇਹਦਾ ਮੁੱਲ ਕਰਾਉਣ ਨੂੰ 35-36 ਕਰੀ ਜਾਓ, 32,000 ਦੀ ਉਹ ਦੇ ਦੇਣੀ।
32,000 ਦੀ ਵੀ ਲੈਣ ਦੇ ਨਾਲੇ ਰੇਟ ਹੀ ਅੱਜ 32।
ਹਾਂਜੀ, ਲੈਣ ਦੇਣ ਵਾਲਾ ਹੀ ਅੱਜ। ਹਾਂਜੀ, ਤੇ ਅੱਜ ਵੀ ਨਾ ਜੇ ਲੈ ਗਿਆ ਤੇ ਕਦੀ ਨਹੀਂ ਲੈ ਸਕਦਾ ਕੋਈ, ਜਿਹੜੇ ਮੁੱਲ ਅੱਜ ਕਰਤੇ ਆਪਾਂ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਲੈਣ ਦੇਣ ਵਾਲੇ ਕੀਤੇ।
ਸੋ ਵੀਰਾਂ ਦਾ ਵੀ ਜੇਕਰ ਅੱਜ ਵੀ ਦੋਸਤੋ ਇੰਨੇ ਘੱਟ ਰੇਟਾਂ ਵਾਲੇ ਪਸ਼ੂ ਲੈਣ ਵਾਸਤੇ ਵੀ ਸਲਾਹ ਨਾ ਬਣੀ ਤੇ ਫਿਰ ਮੇਰਾ ਵੀਰਾਂ ਦਾ ਵੀ ਬਾਸੀ ਕਰ ਜੋ ਹੈ। ਤੇ 32-32 ਹਜ਼ਾਰ ਵੀਰ ਨੇ ਡਿਮਾਂਡ ਕਰਤੀ। ਸੱਜਣਾ ਸੂਈਆਂ ਵੱਛੀਆਂ ਨੇ, ਸੱਜਣਾ ਸੂਈਆਂ ਵਹਿੜਾਂ ਨੇ, ਤਸੱਲੀ ਕਰ ਲਿਓ। 10-10 ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ। ਤੇ ਦੂਜੇ ਨੰਬਰ ਤੇ ਜਰਸੀ ਦਿਖਾਤੀ ਆ, ਥਣ ਲੇਵੇ ਦੀ ਪੂਰੀ ਸਾਫ਼ ਆ, ਬਾਕੀ ਥਣ ਹਰ ਪਾਸਿਓਂ ਹਰ ਇੱਕ ਕੁਆਲਿਟੀ।
ਮੈਂ ਗੁਲਾਬੀ ਥਣ ਲੱਗਾ, ਵਿਹਲੇ ਬਣਾ ਰੱਬ ਨੇ ਬਣਾਈ ਕਿਤੇ।
ਆਹ ਲੈ ਜੀ, ਠੀਕ ਹੈ ਜੀ। ਬਾਕੀ ਥਣ ਥੁਣ ਦੀ ਵਿੱਥੀ ਸੋਹਣੀ ਆ ਦੋਸਤੋ, ਚਾਰੇ ਚਾਰੇ ਮਤਲਬ ਕਿ ਇੰਚ ਥਣ ਹੈਗਾ, ਠੀਕ ਹੈ ਜੀ।
ਹਾਂਜੀ ਹਾਂਜੀ, ਘੜ ਘੜ ਕੇ ਥਣ ਲਾਇਆ ਵਾ।
ਵਿੱਚ ਸਪੇਸ ਘੱਟੋ ਘੱਟ ਵੀ 4-4 ਇੰਚ ਦੀ ਵਿੱਚ ਸਪੇਸ ਆ, ਚੱਪਾ ਚੱਪਾ, ਠੀਕ ਹੈ ਜੀ। ਤੇ ਬਿਲਕੁਲ ਲੇਵਾ ਹਵਾਨਾ ਬਿਲਕੁਲ ਅੱਗੇ ਨੂੰ ਵੀ ਆਉਣਾ ਤੇ ਬੈਕ ਸਾਈਡ ਨੂੰ ਵੀ ਕੱਢਦੀ ਆ। ਦੋ ਡੰਗ ਚਵਾਈ ਆਪਦੀ ਟਾਈਮ ਟੂ ਟਾਈਮ ਕਰ ਲਿਓ, ਠੀਕ ਆ।
ਹਾਂਜੀ ਹਾਂਜੀ,
ਤੇ ਅਗਲੀ ਪ੍ਰਭ ਜਿਹੜੀ ਵਹਿੜ ਹੈ ਉਹਦੀ ਡਿਟੇਲ ਵੀਰ ਨਾਲ ਨਾਲ ਕੀ ਦੱਸੀ ਹੋਏ?
ਉਹ ਹੈਰ ਸ਼ਹਿਰ ਵਾ।
ਐਰ ਸ਼ਹਿਰ ਆ ਗਈ।
ਹਾਂਜੀ ਹਾਂਜੀ, ਉਹ ਸੂਆ ਦੂਜਾ ਸੂਈ ਆ ਤੇ ਉਹ ਮਗਰੇ ਦਾ ਬੱਚਾ ਮੇਲ ਕਾਫ ਵਾ।
ਤੇ ਸੂਆ ਕਿੰਨਵਾਂ ਸੂਈ ਉਹ? ਅੱਛਾ ਜੀ,
ਹਾਂਜੀ, ਹਫਤੇ ਦੇ ਬਾਹਰ ਅੰਦਰ ਦੀ ਸੂਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਨਹੀਂ ਹਫਤੇ ਦੇ ਅੰਦਰ ਬਾਹਰ ਦੀ ਆ, 10 ਦਿਨੋਂ ਅੰਦਰ ਹੀ ਆ ਸਾਰੀਆਂ।
12 ਦਿਨਾਂ ਦੀ, ਹਫਤੇ ਦੇ ਅੰਦਰ ਬਾਹਰ। ਲਓ ਜੀ, ਬਾਕੀ 10 ਦਿਨਾਂ ਦੇ ਅੰਦਰ ਅੰਦਰ ਜਿਹੜੀਆਂ ਦੋਸਤੋ ਸਾਰੀਆਂ ਵੈੜਾਂ ਅੰਦਰ ਅੰਦਰ ਹੀ ਸੂਈਆਂ, 10 ਦਿਨਾਂ ਦੇ ਵਿੱਚ ਵਿੱਚ ਸੂਈਆਂ ਨੇ।
ਆਵੇ ਫੇਰ ਕੁਆਲਿਟੀ ਹੈਰ ਸ਼ਹਿਰ ਪਿਓਰ।
ਐਰ ਸ਼ਹਿਰ ਦੇ ਵਿੱਚ ਵੀਰ ਕਹਿੰਦਾ ਵੀ ਅਗਲੀ ਵੈੜ ਆ ਗਈ ਆ। ਜਿਹੜਾ ਥੱਲੇ ਬੱਚਾ ਇਹ ਮੇਲ ਕਾਫ ਆ, ਥੱਲੇ ਬੱਚਾ ਇਹਦੇ, ਠੀਕ ਆ ਜੀ। ਸੂਆ ਪ੍ਰਭ ਤੀਜਾ ਹੋਊਗੀ,
ਘਰ ਵਾਲੇ ਰਹਿੰਦੇ ਦੂਜਾ ਭਾਵੇਂ ਤੀਜਾ ਮੰਨ ਲਓ,
ਠੀਕ ਆ ਜੀ। ਸੋ ਦੋਸਤੋ ਅੱਗੋਂ ਵਪਾਰ ਦੀ ਲਾਈਨ ਆ, ਅੱਗੋਂ ਦੂਜਾ ਮੰਨ ਕੇ ਵੀਰਾਂ ਦਾ ਵੀ ਆਪਾਂ ਨੂੰ ਦਿੱਤੀ ਆ ਤੇ ਆਪਾਂ ਖਰੀਦੀ ਦੂਜਾ ਹੀ ਆ, ਪਰ ਅੱਗੇ ਤੁਹਾਡੀ ਸਮਝ, ਠੀਕ ਆ। ਆਹ ਦੇਖੋ, ਆਹ ਰੋਕ ਲਓ ਜੀ, ਆਹ ਦੇਖੋ ਜੀ, ਠੀਕ ਆ ਜੀ। ਕੱਦ ਕਾਠ ਜਿਹੜਾ ਦੋਸਤੋ ਸਾਰੀਆਂ ਵੈੜਾਂ ਦੇ ਮੀਡੀਅਮ ਕੱਦ ਕਾਠ ਆ। ਜਿਹੜੀ ਜਰਸੀ ਵਿਖਾਈ ਆ, ਜਰਸੀ ਵੀ ਪੂਰੇ ਪਿਓਰ ਪੰਜਾਬ ਵਾਲੀ ਆਪਾਂ ਜਰਸੀ ਕਹਿ ਸਕਦੇ ਹਾਂ, ਠੀਕ ਆ, ਵੱਡੇ ਕੱਦ ਦੀ ਆ, ਠੀਕ ਆ।
ਨਾ ਹੀ ਜ਼ਿਆਦੀਆਂ ਵੱਡੀਆਂ ਨਾ ਹੀ ਜ਼ਿਆਦੀਆਂ ਛੋਟੀਆਂ ਜੋ।
ਤੇ ਬਿਲਕੁਲ ਮੀਡੀਅਮ ਵਿੱਚ ਵਿਚਾਲੇ ਸਾਈਜ਼ ਆ, ਨਾ ਹੀ ਬਾਹਲੀਆਂ ਵੱਡੀਆਂ ਤੇ ਨਾ ਹੀ ਦਰਮਿਆਨੀਆਂ, ਵਿਚਲੇ ਸਾਈਜ਼ ਆ ਤਿੰਨਾਂ ਵੈੜਾਂ ਦੇ, ਠੀਕ ਆ। ਤੇ ਇਹ ਵੀ ਵੈੜ ਆ ਹਫਤੇ ਦੇ ਅੰਦਰ ਅੰਦਰ ਬਾਹਰ ਹੀ ਸਾਰੀਆਂ ਸੂਈਆਂ ਨੇ, 10 ਦਿਨਾਂ ਦੇ ਅੰਦਰ ਅੰਦਰ ਹੀ ਤੁਸੀਂ ਮੰਨਿਓ ਸਾਰੀਆਂ ਵੈੜਾਂ ਨੂੰ, ਠੀਕ ਆ ਜੀ। ਤੇ ਮਗਰ ਬੱਚੇ ਆ ਦੋ, ਮਗਰ ਫੀਮੇਲ ਕਾਫ ਆ ਤੇ ਇੱਕ ਮਗਰ ਜਿਹੜੀ ਆ ਤੁਹਾਨੂੰ ਲਾਸਟ ਦੇ ਵਿੱਚ ਆ ਦਿਖਾਈ ਆ ਸ਼ਹਿਰ, ਇਹਦੇ ਮਗਰ ਦਾ ਬੱਚਾ ਦੋਸਤੋ ਉਹ ਮੇਲ ਕਾਫ ਆ, ਠੀਕ ਆ। ਤੇ ਦੋ ਮਗਰ ਮੇਲ।
ਦੋ ਮਗਰ ਮੇਲ ਵਾ। ਹਾਂਜੀ, ਜਰਸੀ ਮਗਰ ਹੀ ਫੀਮੇਲ ਵਾ।
ਅੱਛਾ, ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ, ਜਿਹੜੀ ਤਾਜ਼ੀ ਸੂਈ ਹੈ ਨਾ ਦੋ ਤਿੰਨਾਂ ਕੁ ਦਿਨਾਂ ਦੀ, ਉਹਦੇ ਮਗਰ ਵੀ ਮੇਲ ਕਾਫ ਆ, ਠੀਕ ਆ।
ਹਾਂਜੀ ਹਾਂਜੀ। ਉਹਦੇ ਮਗਰ ਹੀ ਮੇਲ ਹੀ ਆ। ਹਾਂਜੀ ਹਾਂਜੀ। ਹਾਂਜੀ, ਉਹਦੇ ਮਗਰ ਮੇਲ ਵਾ। ਹਾਂਜੀ ਹਾਂਜੀ।
ਤੇ ਇਹਦੇ ਕੋਲ ਵੀ ਦੁੱਧ 10 ਕੁ ਕਿੱਲੋ ਹੀ ਆ।
ਨਹੀਂ, ਦੁੱਧ ਇਹਦੇ ਕੋਲ ਆਪਾਂ ਚੋ ਕੇ ਲਿਆਂਦੀ 13-14 ਕਿੱਲੋ ਸੀ, ਅੱਜ ਹੀ ਆਈ ਤੜਕੇ ਹੀ, ਤੇ 12 ਕਿੱਲੋ ਦੀ ਗਰੰਟੀ ਇਹਦੀ ਆਪਣੀ।
ਹਾਂ, ਠੀਕ ਆ, 12 ਕਿੱਲੋ ਦੀ, ਠੀਕ ਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
12 ਕਿੱਲੋ ਦੀ ਦੋਸਤੋ ਜਿਹੜੀ ਗਰੰਟੀ ਆ, ਜਿਹੜਾ ਕੋਈ ਵੀਰ ਘਰੇ ਆਣ ਕੇ ਤਸੱਲੀ ਕਰ ਲੂਗਾ, 12 ਕਿੱਲੋ ਵੀਰਾਂ ਦਾ ਵੀ ਚਵਾ ਦਾਂਗੇ, ਠੀਕ ਆ।
ਹਾਂਜੀ ਹਾਂਜੀ।
ਬਾਕੀ ਥਣ ਭਾਂਡਾ ਤੁਸੀਂ ਆ ਵੇਖ ਹੀ ਲਿਆ, ਠੀਕ ਆ ਜੀ, ਆ ਦੇਖੋ, ਠੀਕ ਆ। ਅੱਛਾ ਪ੍ਰਭ, ਕੀ ਮੁੱਲ ਕੀ ਕਰਦੇ ਇਹਦਾ?
ਮੁੱਲ ਕਰਾਉਣ ਨੂੰ ਭਾਵੇਂ ਇਹਦਾ 45 ਕਰਾ ਲਓ, ਵੇਖਦੀ 45 ਦੀ, ਆਪਾਂ ਵੀ 35,000 ਦੀ ਦੇ ਦੇਣੀ ਆ ਜੀ।
ਹਾਂਜੀ ਹਾਂਜੀ, 35 ਦੀ, ਠੀਕ ਹੈ ਭਰਾ।
ਹਾਂਜੀ, ਮਾਨਤਾਨ ਹੋ ਜੂ ਉਹਦੇ ਚ ਵੀ। ਹਾਂਜੀ ਹਾਂਜੀ।
ਵੀ ਦੋਵੇਂ ਵਹਿੜਾਂ 32 32 ਦੀਆਂ ਤੇ 35,000 ਦੀ,
ਹਾਂਜੀ ਹਾਂਜੀ। ਜਾਂ ਦੋਵੇਂ ਕੋਈ ਲੈ ਜਾਊਗਾ, 1000 ਰੁਪਇਆ ਹੋਰ ਮਾਨਤਾਨ ਕਰ ਦਾਂਗੇ।
ਠੀਕ। ਵੀ ਇਕੱਠਾ ਸੌਦਾ ਮਾਰ ਲੇ ਜੋੜੀ ਦੇ ਵਿੱਚ, ਜੋੜੀ ਜੋ 1000 ਹੋਰ ਲੈਸ ਹੋ ਜੂ,
ਹਾਂਜੀ ਹਾਂਜੀ, ਜੋੜੇ ਦਾ ਹੀ। ਹਾਂਜੀ ਹਾਂਜੀ। ਹਾਂਜੀ ਹਾਂਜੀ। 63 ਦਾ ਦੇ ਦਾਂਗੇ ਜੋੜਾ 64 ਦਾ ਬਣਦਾ।
ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਵੈਸੇ 64,000 ਦਾ 32 32,000 ਬਣਦਾ ਵੀਰਾਂ ਦਾ ਵੀ, ਜੇਕਰ ਦੋਵੇਂ ਜੋੜੀ ਕੋਈ ਪਾਉਣਾ ਚਾਹੁੰਦਾ, 20 ਕਿਲੋ ਦੁੱਧ ਦੋਸਤੋ, 2 ਕਿਲੋ 10-10 ਕਿਲੋ ਦੁੱਧ ਹੋਵੇਗਾ, ਠੀਕ ਆ ਜੀ। ਤੇ 1000 ਰੁਪਈਆ ਮਾਨਤਾਨ ਹੋ ਜੂ, 63,000 ਦੀ ਜਿਹੜੀ ਆ ਤੁਹਾਨੂੰ ਜਿਹੜੀ ਨੈਟ ਦੋਸਤੋ ਜੋੜੀ ਆ ਇਹ ਜਿਹੜੀ ਮਿਲ ਜੂਗੀ, ਠੀਕ ਆ।
ਆਪਾਂ ਲਾਗੇ ਵਾਲਾ ਮੁੱਲ ਕੀਤਾ, ਕੋਈ ਜ਼ਿਆਦਾ ਨਹੀਂ ਕੀਤਾ, 2-2 ਹਜ਼ਾਰ ਨਫਾ ਆਪਦਾ ਰੱਖ ਕੇ ਕੀਤਾ, ਚੋ 100 100 2-200 ਛੋੜ ਹੀ ਹੋਣੀ ਜੋ।
ਬਿਲਕੁਲ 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 ਜੀ, ਬਿਲਕੁਲ।
ਹਾਂਜੀ ਹਾਂਜੀ।
ਬਾਕੀ ਜੇਕਰ ਕੋਈ ਸਿੰਗਲ ਸਿੰਗਲ ਖਰੀਦਦਾ ਵਿੱਚ ਉਹੀ 100 100 200-200 ਰੁਪਈਆ ਦੋਸਤੋ ਜਿਹੜੇ ਵੀਰਾਂ ਦਾ ਵੀ ਰੱਸਾ ਛੜਾਈ ਆ, ਕੋਈ ਛੋੜ ਛੱਪਾ, ਉਹੀ ਹੋਊਗਾ ਮੌਕੇ ਤੇ, ਠੀਕ ਆ।
ਹਾਂਜੀ ਹਾਂਜੀ।
ਕਿਉਂਕਿ ਰੇਟ ਉਹਦਾ ਪਹਿਲਾਂ ਹੀ ਆਪਾਂ ਜਾਇਜ਼ ਜੈਨੂਅਨ ਜੇ ਕੀਤੇ ਆ, ਲੈਣ ਦੇਣ ਵਾਲੀ ਗੱਲ ਕੀਤੀ ਆ, ਠੀਕ ਆ। ਤੇ ਤਿੰਨ ਵਹਿੜਾਂ ਨੇ, ਤਿੰਨੇ ਵਹਿੜਾਂ ਤੁਸੀਂ ਤਸੱਲੀ ਨਾਲ ਦੋਸਤੋ ਇੱਕ ਵਾਰੀ ਦੋ ਵਾਰੀ ਜ਼ਰੂਰ ਵੇਖ ਲਿਓ ਵੀਡੀਓ ਨੂੰ ਅੱਗੇ ਪਿੱਛੇ ਕਰਕੇ, ਉਸ ਤੋਂ ਬਾਅਦ ਤੁਸੀਂ ਓਨਰ ਦੇ ਨਾਲ ਕੰਟੈਕਟ ਕਰ ਲਿਓ, ਠੀਕ ਆ। ਤੇ ਬਾਕੀ ਸੀਲ ਸਾਊ ਪੂਰੀਆਂ ਨੇ, ਕੋਈ ਰੱਸੀ ਨਹੀਂ ਆਣਾ, ਵੰਗਾ ਪਾ ਕੇ ਕੋਈ ਚਵਾਈ ਕਰ ਲਓ ਚਾਹੇ ਬਿਨਾਂ ਕਰ ਲਿਓ, ਵੀ ਕੋਈ ਜਿਹੜੀ ਦੋਸਤੋ ਕ੍ਰੋਸ ਪਾਣ ਦੇ ਵਿੱਚ ਜਿਹੜੀਆਂ ਦੋ ਵਹਿੜਾਂ ਨੇ, ਇੱਕ ਜਰਸੀ ਪਿਓਰ ਸੀ, ਠੀਕ ਆ।
ਹਾਂਜੀ ਹਾਂਜੀ।
ਇੱਕ ਐਰ ਸ਼ਹਿਰ ਦਿਖਾਤੀ ਆ ਤੁਹਾਨੂੰ। ਸਾਰੇ ਪਸ਼ੂ ਆਪੋ ਆਪਣੀ ਜਗ੍ਹਾ ਤੇ ਬਹੁਤ ਵਧੀਆ ਨੇ। ਤੇ ਨੰਬਰ ਪ੍ਰਭ ਬੋਲ ਦਿਓ ਆਪਣੇ।
ਨਾਮ ਮੇਰਾ ਪ੍ਰਭਜੀਤ ਸਿੰਘ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ, ਬਿਲਕੁਲ ਜੀ।
ਫੋਨ ਨੰਬਰ 8986877267।
ਤੇ 89
6877267।
71267, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਪ੍ਰਭ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।